ਚੁਗਾਵਾਂ ਸਾਹਿਬ, ਇੱਕ ਪਾਸੇ ਤਾਂ ਮਾਹੌਲ ਬਹੁਤ ਹੀ ਤਣਾਅਪੂਰਵਕ ਬਣਿਆ ਹੋਇਆ ਅਮਰੀਕਾ ਦੀ ਗੱਲ ਕੀਤੀ ਜਾਵੇ, ਔਰ ਦੂਜੇ ਪਾਸੇ ਕੈਨੇਡਾ ਤੋਂ ਖਬਰ ਆ ਗਈ ਕਿ ਬੰਦਾ ਜਿਹੜਾ ਡਰਾਈਵਰ ਸੀਗਾ ਸ਼ਰਾਬ ਪੀ ਕੇ ਫੜਿਆ ਗਿਆ ਪੁਲਿਸ ਦੇ ਵੱਲੋਂ। ਸਾਡੇ ਲੋਕ ਸਮਝ ਕਿਉਂ ਨਹੀਂ ਰਹੇ ਹਜੇ ਵੀ?
ਆ ਬਿਲਕੁਲ ਚੰਦ ਸਾਹਿਬ, ਇਹ ਪਤਾ ਨਹੀਂ ਕਿਉਂ ਜਿਹੜੇ ਸਾਡੇ ਲੋਕ ਹੈ, ਅਸੀਂ ਸੱਤ ਸਮੁੰਦਰੋਂ ਪਾਰ ਤਾਂ ਆ ਗਏ ਆ, ਪਰ ਜਿਹੜੀਆਂ ਸਾਡੀਆਂ ਆਦਤਾਂ ਆ ਉਹ ਹਜੇ ਵੀ ਉਹੀ ਹੀ ਰੂੜੀਵਾਦੀ ਨੇ ਕਿ ਅਸੀਂ ਕਾਨੂੰਨ ਨੂੰ ਮੰਨਣ ਵਾਸਤੇ ਤਿਆਰ ਨਹੀਂ ਸੀ। ਸਾਨੂੰ ਪਤਾ ਆ ਕਿ ਇੱਥੋਂ ਦੇ ਕਾਨੂੰਨ ਇੰਨੇ ਸਖਤ ਨੇ ਤੇ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਚੱਲੀਏ। ਜਦੋਂ ਇਸ ਗੱਲ ਦਾ ਪਤਾ ਆ ਕਿ ਜੇ ਤੁਸੀਂ ਨਸ਼ਾ ਕਰਕੇ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਫੜੇ ਗਏ, ਆਪ ਤਾਂ ਤੁਸੀਂ ਮਰਨਾ ਹੀ ਮਰਨਾ ਆ, ਨਾਲ ਤੁਸੀਂ ਹੋਰਨਾਂ ਨੂੰ ਵੀ ਲੈ ਕੇ ਮਰੋਗੇ। ਤੇ ਜਦੋਂ ਤੁਸੀਂ ਫੜੇ ਜਾਂਦੇ ਆ ਫਿਰ ਤੁਹਾਡੇ ਤੇ ਬਹੁਤ ਵੱਡੀਆਂ ਕਾਰਵਾਈਆਂ ਹੁੰਦੀਆਂ, ਫਿਰ ਕਾਨੂੰਨ ਵਿੱਚ ਹੋਰ ਬਦਲਾਅ ਆਉਂਦਾ, ਕਿਉਂਕਿ ਜਦੋਂ ਤੁਸੀਂ ਇੱਕ ਬੰਦਾ ਗਲਤੀ ਕਰਦਾ ਤਾਂ ਉਹਦੇ ਵਾਸਤੇ ਫਿਰ ਬਾਕੀ ਲੋਕਾਂ ਨੂੰ ਵੀ ਉਹ ਉਹੋ ਹੀ ਜਿਹੜਾ ਹੈਗਾ ਆ ਇੱਕ ਹਿਸਾਬ ਦਾ ਹਰਜਾਨਾ ਹੀ ਭਰਨ ਵਾਲੀ ਗੱਲ ਹੋ ਜਾਂਦੀ ਹੈ। ਇਹ ਗੱਲ ਹੈਗੀ ਹੈ ਕੈਨੇਡਾ ਦੀ, ਜਿੱਥੇ ਇੱਕ ਸ਼ਖਸ ਨੂੰ ਜਿਹਦਾ ਨਾਮ ਮਨਜਿੰਦਰ ਸਿੰਘ ਔਲਖ ਦੱਸਿਆ ਜਾ ਰਿਹਾ ਕਿ ਪਿਛਲੇ ਸਾਲ ਜਦੋਂ ਉਹ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ ਤੇ ਜਦੋਂ ਪੁਲਿਸ ਨੇ ਉਹਨੂੰ ਫੜਿਆ ਤਾਂ ਉਹਦੇ ਹਾਲਾਤ ਜਿਹੜੇ ਸੀਗੇ ਇੰਨੇ ਮਾੜੇ ਸੀਗੇ ਕਿ ਉਹਦੇ ਕੋਲੋਂ ਆਪਣਾ ਆਪ ਵੀ ਦੱਸਿਆ ਨਹੀਂ ਜਾ ਰਿਹਾ ਸੀ। ਟੋਰਾਂਟੋ ਦੇ ਕੈਨੇਡਾ ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਂਦਿਆਂ ਹਾਦਸੇ ਨੂੰ ਅੰਜਾਮ ਦੇਣ ਦੇ ਦੋਸ਼ ਹੇਠ ਮਨਜਿੰਦਰ ਸਿੰਘ ਔਲਖ ਨੂੰ ਚਾਰ ਹਜ਼ਾਰ ਡਾਲਰ ਦਾ ਜੁਰਮਾਨਾ ਵੀ ਕੀਤਾ ਗਿਆ, ਜਦ ਕਿ ਇੱਕ ਸਾਲ ਡਰਾਈਵਿੰਗ ਤੇ ਵੀ ਪਾਬੰਦੀ ਲਗਾਈ ਗਈ ਹੈ। ਸਰਕਾਰੀ ਵਕੀਲ ਡੇਵਿਡ ਰਸਲ ਨੇ ਦੱਸਿਆ ਕਿ ਮਨਜਿੰਦਰ ਸਿੰਘ ਔਲਖ ਜਿਹੜਾ ਆ ਇਹ ਓਨਟਾਰੀਓ ਦੇ ਬੈਰੀ ਸ਼ਹਿਰ ਵਿੱਚ ਰਹਿੰਦਾ ਆ ਤੇ ਉੱਥੇ ਕੀ ਕਰਦਾ ਜੀ, ਉਹ ਸਟਰੀਟ ਸਵੀਪਰ ਚਲਾਉਂਦਾ, ਜਿਹੜੇ ਜਿਹੜੇ ਰੋਡ ਸਾਫ਼ ਕਰਨ ਵਾਲੇ ਇੱਕ ਹਿਸਾਬ ਦੇ ਵੈਕਿਊਮ ਗੱਡੀ ਹੁੰਦੀ ਆ, ਜਿੱਦਾਂ ਉਹ ਵੈਕਿਊਮ ਕਰਦੀ ਰੋਡ ਨੂੰ ਸਾਫ਼ ਕਰਦੀ ਹੈ।
ਹੂੰ ਜੀ।
ਪਰ ਸਿਟੀ ਦਾ ਕਹਿਣਾ ਕਿ ਮਨਜਿੰਦਰ ਸਿੰਘ ਔਲਖ ਕਦੇ ਵੀ ਮਿਊਨਸੀਪਲ ਦਾ ਮੁਲਾਜ਼ਮ ਨਹੀਂ ਸੀ। ਇਹ ਹੁਣ ਪਤਾ ਨਹੀਂ ਗੱਲ ਕਿੱਦਾਂ ਹੋ ਸਕਦੀ ਹੈ ਕਿ ਉਹ ਕਹਿ ਰਿਹਾ ਮੈਂ ਉੱਥੇ ਸਟਰੀਟ ਸਵੀਪਰ ਚਲਾਉਂਦਾ ਸੀ, ਪਰ ਮਿਊਨਸੀਪਲ ਨੇ ਇਹ ਇਸ ਨੂੰ ਆਪਣਾ ਮੁਲਾਜ਼ਮ ਨਹੀਂ ਮੰਨਿਆ। ਇੱਥੇ ਇਹ ਵੀ ਦੱਸਣਾ ਬਣਦਾ ਕਿ ਹਾਦਸਾ ਜਿਹੜਾ ਆ ਇਹ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਵਾਪਰਿਆ ਸੀ, ਜਦੋਂ ਪੁਲਿਸ ਨੂੰ ਸੜਕ ਤੇ ਡਾਵਾਂਡੋਲ ਹੋ ਰਹੀ ਇੱਕ ਗੱਡੀ ਬਾਰੇ ਇਤਲਾਹ ਮਿਲੀ। ਜਦੋਂ ਤੱਕ ਪੁਲਿਸ ਅਫਸਰ ਲੌਕਹਾਰਟ ਰੋਡ ਤੇ ਪੁੱਜੇ ਤਾਂ ਸਟਰੀਟ ਸਵੀਪਰ ਜਿਹੜਾ ਸੀ ਉਹ ਖੱਡਿਆਂ ਦੇ ਵਿੱਚ ਕ੍ਰੈਸ਼ ਹੋ ਚੁੱਕਾ ਸੀਗਾ, ਜਿਹੜਾ ਰੋਡ ਦੇ ਸਾਈਡ ਤੇ ਖੱਡੇ ਬਣੇ ਹੁੰਦੇ ਆ। ਪੁਲਿਸ ਅਫਸਰਾਂ ਨੇ ਇੱਕ ਸ਼ਖਸ ਨੂੰ ਜਿਹੜਾ ਸਟਰੀਟ ਸਵੀਪਰ ਵਿੱਚੋਂ ਬਾਹਰ ਨਿਕਲਦਿਆਂ ਦੇਖਿਆ ਅਤੇ ਆਪਣੀ ਗੱਡੀ ਨੂੰ ਮੁੜ ਸੜਕ ਤੇ ਲਿਜਾਣਾ ਚਾਹੁੰਦਾ ਸੀ। ਪੁਲਿਸ ਨੇ ਪੁੱਛ ਪੜਤਾਲ ਕੀਤੀ ਅਤੇ ਸਾਹ ਦਾ ਨਮੂਨਾ ਮੰਗਿਆ, ਪਰ ਜਿਹੜਾ ਮਨਜਿੰਦਰ ਸਿੰਘ ਹੈ ਉਹਨੇ ਸਾਹ ਦਾ ਨਮੂਨਾ ਨਮੂਨਾ ਹੀ ਦੇਣ ਤੋਂ ਨਾ ਕਰ ਦਿੱਤੀ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਜਿਹੜਾ ਆ ਮਨਜਿੰਦਰ ਸਿੰਘ ਔਲਖ ਜਿਹੜਾ ਹੈ ਉਹ ਬੈਰੀ ਪੁਲਿਸ ਦੇ ਮੁੱਖ ਦਫ਼ਤਰ ਵਿੱਚ ਉਸ ਨੂੰ ਉੱਥੇ ਲਿਜਾਇਆ ਗਿਆ। ਫਿਰ ਉੱਥੇ ਜਾ ਕੇ ਵੀ ਸਾਹ ਦੇ ਨਮੂਨੇ ਮੰਗੇ, ਪਰ ਉਹਨੇ ਹਾਮੀ ਨਹੀਂ ਭਰੀ।
ਬੈਰੀ ਪੁਲਿਸ ਮੁਤਾਬਕ ਹਾਦਸੇ ਵੇਲੇ ਮਨਜਿੰਦਰ ਸਿੰਘ ਔਲਖ ਡਿਊਟੀ ਤੇ ਨਹੀਂ ਸੀ। ਉਧਰ ਮਨਜਿੰਦਰ ਸਿੰਘ ਦੇ ਵਕੀਲ ਨੇ ਕਿਹਾ ਕਿ ਬਿਨਾਂ ਸ਼ੱਕ ਉਸ ਦੇ ਮੌਕਲ ਦੀ ਨੌਕਰੀ ਚਲੀ ਗਈ ਅਤੇ ਉਹ ਆਪਣੇ ਵਤੀਰੇ ਤੋਂ ਹੁਣ ਸ਼ਰਮਿੰਦਾ। ਦੇਖੋ, ਹੁਣ ਤੂੰ ਸ਼ਰਮਿੰਦਾ ਹੋ ਰਿਹਾ, ਹੁਣ ਤੂੰ ਮਾਫੀਆਂ ਮੰਗ ਰਿਹਾ, ਤੇ ਪਹਿਲਾਂ ਕਿਉਂ ਨਹੀਂ ਸੋਚਦੇ ਕਿ ਅਸੀਂ ਆਪ ਤਾਂ ਮਰਨ ਲੱਗੇ ਹਾਂ, ਪਰਿਵਾਰ ਨੂੰ ਵੀ ਸਾਰੀ ਜ਼ਿੰਦਗੀ ਵਾਸਤੇ ਦੁੱਖ ਦਿਆਂਗੇ, ਬੱਚੇ ਜਿਹੜੇ ਆ ਉਹ ਰੁਲ ਜਾਣਗੇ, ਕਿਉਂ ਨਹੀਂ ਇਹ ਗੱਲਾਂ ਸੋਚਦੇ? ਮਨਜਿੰਦਰ ਸਿੰਘ ਔਲਖ ਨੂੰ ਅਦਾਲਤ ਵਿੱਚ ਜਦੋਂ ਬੋਲਣ ਦੀ ਇਜਾਜ਼ਤ ਦਿੱਤੀ ਗਈ ਤਾਂ ਉਹਨੇ ਆਪਣੇ ਹਰਕਤ ਲਈ ਮਾਫੀ ਮੰਗਦਿਆਂ ਨਸ਼ਾ ਕਰਕੇ ਗੱਡੀ ਚਲਾਉਣ ਦਾ ਦੋਸ਼ ਵੀ ਕਬੂਲ ਕਰ ਲਿਆ। ਓਨਟਾਰੀਓ ਕੋਰਟ ਆਫ ਜਸਟਿਸ ਦੇ ਜੱਜ ਏ ਐਮ ਨਿਕੋਲਸ ਵੱਲੋਂ ਮਨਜਿੰਦਰ ਸਿੰਘ ਔਲਖ ਨੂੰ ਜਿਹੜਾ ਤਿੰਨ ਹਜ਼ਾਰ ਦਾ ਜੁਰਮਾਨਾ ਲਾਇਆ ਗਿਆ, ਜੋ ਕਿ ਸਰਚਾਰਜ ਤੇ ਹੋਰ ਟੈਕਸ ਪਾ ਕੇ ਚਾਰ ਹਜ਼ਾਰ ਡਾਲਰ ਦੇ ਨੇੜੇ ਪੁੱਜ ਗਿਆ। ਅਦਾਲਤ ਨੂੰ ਦੱਸਿਆ ਗਿਆ ਕਿ ਮਨਜਿੰਦਰ ਸਿੰਘ ਤਿੰਨ ਬੱਚਿਆਂ ਦਾ ਪਿਓ ਹੈ ਅਤੇ ਉਸ ਤੇ ਜਿਸ ਤੇ ਟਿੱਪਣੀ ਕਰਦਿਆਂ ਜਸਟਿਸ ਨਿਕੋਲਸ ਨੇ ਕਿਹਾ ਕਿ ਤੂੰ ਖੁਸ਼ਕਿਸਮਤ ਰਿਹਾ, ਉਮੀਦ ਹੈ ਕਿ ਵਾਸਤੇ ਤੇਰੇ ਵਾਸਤੇ ਇਹ ਸਬਕ ਹੋਵੇਗਾ ਕਿ ਸਤਾ ਉਮਰ ਜਿਹੜਾ ਆ ਤੂੰ ਏਦਾਂ ਦਾ ਕੰਮ ਨਹੀਂ ਕਰੇਗਾ। ਹੁਣ ਇੱਥੇ ਆਪਾਂ ਇਹ ਜ਼ਿਕਰ ਜ਼ਰੂਰ ਕਰ ਦਈਏ ਕਿ ਸਾਨੂੰ ਪਤਾ ਨਹੀਂ ਭੱਲ ਕਿਉਂ ਨਹੀਂ ਪਚਦੀ। ਦੇਖੋ, ਜੇ ਤੁਸੀਂ ਸ਼ਰਾਬ ਪੀਣੀ ਹੈ, ਕੋਈ ਨਸ਼ਾ ਕਰਨਾ, ਤੁਹਾਡੇ ਘਰ ਤੁਸੀਂ ਜਿੱਥੇ ਰਹਿੰਦੇ ਆ ਉੱਥੇ ਬਹਿ ਕੇ ਕਰ ਸਕਦੇ ਆ, ਕਿਸੇ ਮਹਿਖਾਨੇ ਵਿੱਚ ਜਾ ਸਕਦੇ ਆ।
ਕਰਨਾ ਹੀ ਕਿਉਂ ਆ ਚੁਗਾਵਾਂ ਸਾਹਿਬ, ਕਰਨਾ ਹੀ ਕਿਉਂ ਆ?
ਨਹੀਂ, ਮੈਂ ਗੱਲ ਕਰ ਰਿਹਾ ਕਿ ਜੇ ਤੁਸੀਂ ਨਹੀਂ ਹਟਦੇ ਤਾਂ ਤੁਹਾਡੇ ਵਾਸਤੇ ਤੁਸੀਂ ਉਥੋਂ ਟੈਕਸੀ ਲੈ ਕੇ ਘਰ ਜਾ ਸਕਦੇ ਆ, ਤੁਸੀਂ ਉਬਰ ਲਿਫਟ ਲੈ ਲਓ, ਕਿਸੇ ਸੱਜਣ ਮਿੱਤਰ ਨੂੰ ਫੋਨ ਕਰ ਲਓ, ਉਹ ਤੁਹਾਨੂੰ ਘਰ ਛੱਡ ਆਵੇ।
ਹੂੰ।
ਜੇ ਤੁਸੀਂ ਹਟਣਾ ਹੀ ਨਹੀਂ, ਬਾਜ਼ ਹੀ ਨਹੀਂ ਆਉਣਾ, ਜੇ ਤੁਸੀਂ ਆਪਣੀ ਜ਼ਿੰਦਗੀ ਖਰਾਬ ਹੀ ਕਰਨੀ ਹੈ ਤੇ ਜ਼ਰੂਰ ਢੱਠੇ ਖੂਹ 'ਚ ਪੈਣਾ ਪੈ ਲਓ, ਪਰ ਆਪਣੇ ਨਾਲ ਨਾਲ ਕਿਸੇ ਹੋਰ ਦੀ ਜਾਨ ਤੇ ਨਾ ਲਵੋ।
ਜੀ। ਬਿਲਕੁਲ।
ਘਰ ਤੁਸੀਂ ਆਪਣੀ ਵਾਈਫ ਨੂੰ ਛੱਡ ਕੇ ਆਏ ਹੋ, ਬੱਚਿਆਂ ਨੂੰ ਛੱਡ ਕੇ ਆਏ ਹੋ, ਕੁਛ ਤਾਂ ਸੋਚ ਵਿਚਾਰ ਕਰੋ, ਠੀਕ ਹੈ। ਹੁਣ ਮੈਂ ਦੇਖਿਆ ਕਈ ਲੋਕ ਪਾਰਟੀ ਤੇ ਵੀ ਜਾਂਦੇ ਆ, ਹਾਂ ਉੱਥੇ ਪੀ ਲੈਂਦੇ ਆ, ਪਰ ਉਹਨਾਂ ਦੀ ਵਾਈਫ ਨਾਲ ਹੁੰਦੀ ਹੈ ਜਾਂ ਕੋਈ ਸੱਜਣ ਮਿੱਤਰ ਨਾਲ ਹੁੰਦਾ ਹੈ, ਪਰ ਉਹ ਕਦੇ ਵੀ ਗੱਡੀ ਦਾ ਸਟੀਅਰਿੰਗ ਨੂੰ ਹੱਥ ਨਹੀਂ ਪਾਉਂਦੇ ਕਿ ਨਾ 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 ਹੁਣ ਨਹੀਂ। ਪਰ ਜਿਹੜਾ ਬੰਦਾ ਆ ਸ਼ਰਾਬ ਪੀ ਕੇ ਕਹਿੰਦਾ ਵੀ ਮੈਂ ਤਾਂ ਹੁਣ ਧਰਮਰਾਜ ਬਣ ਗਿਆ, ਮੈਨੂੰ ਕੋਈ ਕੁਛ ਹੋ ਹੀ ਨਹੀਂ ਸਕਦਾ, ਮੈਨੂੰ ਨਹੀਂ ਸੜਕ ਤੇ ਕੋਈ ਰੋਕ ਸਕਦਾ, ਨਾ ਮੈਂ ਕਿਸੇ ਦੀ ਪਕੜ ਵਿੱਚ ਆਉਣਾ। ਪਰ ਨਹੀਂ, ਦੇਖੋ ਭਰਾਵੋ, ਇਹ ਜਿਹੜੇ ਨਸ਼ੇ ਹੁੰਦੇ ਨੇ ਨਾ ਜਾਂ ਜਿਹੜੀ ਦਾਰੂ ਹੁੰਦੀ ਹੈ, ਜਦੋਂ ਤੁਹਾਡੇ ਅੰਦਰ ਗਈ ਹੁੰਦੀ ਹੈ, ਤੁਹਾਡਾ ਬ੍ਰੇਨ ਡੈੱਡ ਹੋ ਗਿਆ ਹੁੰਦਾ, ਤੁਹਾਨੂੰ ਕੁਛ ਵੀ ਸਮਝ ਨਹੀਂ ਆਉਂਦਾ। ਭਾਵੇਂ ਬੰਦਾ ਆਪਣੇ ਆਪ ਨੂੰ ਸ਼ੇਰ ਸਮਝਦਾ, ਪਰ ਉਹਦੇ ਹਾਲਾਤ ਜਿਹੜੇ ਆ ਗਿੱਦੜ ਨਾਲੋਂ ਵੀ ਭੈੜੇ ਹੁੰਦੇ ਆ, ਉਹ ਬਿੱਲੀ ਨਾਲੋਂ ਵੀ ਭੈੜੇ ਹੁੰਦੇ ਆ। ਬੰਦਾ ਡਿੱਗਦਾ ਫਿਰਦਾ, ਆਪਣਾ ਆਪ ਸੰਭਾਲ ਨਹੀਂ ਹੁੰਦਾ, ਗੱਡੀ ਨੂੰ ਕਿੱਦਾਂ ਸੰਭਾਲੇਗਾ? ਹੁਣ ਇੱਕ ਸਾਲ ਵਾਸਤੇ ਤੇ ਲਾਇਸੈਂਸ ਵੀ ਉਹਦਾ ਰਿਵੋਕ ਕਰ ਦਿੱਤਾ ਗਿਆ, ਚਾਰ ਹਜ਼ਾਰ ਡਾਲਰ ਜੁਰਮਾਨਾ ਲਾ ਦਿੱਤਾ। ਤੇ ਹੁਣ ਲੋਕ ਵੀ ਨਾਲ ਗਾਂਹ ਨਿਆਣੇ ਵੀ ਕਹਿੰਦੇ ਸਾਡਾ ਪਿਓ ਜਿਹੜਾ ਸ਼ਰਾਬੀ ਫੜਿਆ ਗਿਆ ਤੇ ਸ਼ਰਾਬੀ ਦੀ ਹਾਲਤ ਵਿੱਚ ਉਹ ਤੇ ਇਦਾਂ ਦੀ ਸਜ਼ਾ ਹੋਈ, ਸਾਰੀ ਉਮਰ ਵਾਸਤੇ ਨਮੋਸ਼ੀ ਵੀ ਹੋ ਗਈ। ਤੇ ਇਦਾਂ ਦੇ ਆਪਾਂ ਕੰਮ ਕਰੀਏ ਕਿਉਂ ਕਿ ਜਿਹਦੇ ਵਾਸਤੇ ਬਾਅਦ ਵਿੱਚ ਜਿਹੜੇ ਹੋਰ ਲੋਕ ਹੈ ਉਹਨਾਂ ਉੱਤੇ ਵੀ ਸ਼ਿਕੰਜਾ ਕੱਸਿਆ ਜਾਂਦਾ ਹੈ।
ਕਮਿਊਨਿਟੀ ਦੀ ਬਦਨਾਮੀ ਹੁੰਦੀ ਹੈ, ਹੋਰ ਕਈ ਗੱਲਾਂ ਇਦਾਂ ਦੀਆਂ, ਤੁਹਾਡੇ ਰਿਸ਼ਤੇਦਾਰੀਆਂ ਦੇ ਵਿੱਚ ਕਿੰਨੀ ਬਦਨਾਮੀ ਹੁੰਦੀ ਹੈ ਕਿ ਬੰਦੇ ਨੂੰ ਇਸ ਤਰੀਕੇ ਦੇ ਨਾਲ ਸਜ਼ਾ ਹੋਈ ਹੈ। ਸੋ ਅਗੇਨ ਹੋਸ਼ ਜ਼ਰੂਰ ਕਰੋ, ਆਪਣੇ ਆਪ ਨੂੰ ਸੰਭਾਲੋ, ਨਸ਼ਿਆਂ ਵਿੱਚ ਆਪਣੀ ਜ਼ਿੰਦਗੀਆਂ ਗਲਤਾਨ ਨਾ ਕਰੋ। ਖਾਸ ਕਰਕੇ ਤੁਸੀਂ ਜਿਹੜੀਆਂ ਕੰਟਰੀਆਂ ਦੇ ਵਿੱਚ ਆ ਗਏ ਆ, ਇੱਥੇ ਵੀ ਲੋਕ ਦਾਰੂ ਪੀਂਦੇ ਆ, ਸਾਰਾ ਕੁਝ ਕਰਦੇ ਆ, ਪਰ ਉਹ ਆਪਣਾ ਤੇ ਆਪਣੇ ਦਾ ਬਚਾਅ ਜ਼ਰੂਰ ਕਰਦੇ ਆ, ਕਿਉਂਕਿ ਜੇ ਤੁਸੀਂ ਇਹ ਚੀਜ਼ਾਂ ਨੂੰ ਨਹੀਂ ਸਮਝਦੇ, ਕਾਨੂੰਨ ਨੂੰ ਨਹੀਂ ਸਮਝਦੇ, ਫਿਰ ਕਾਨੂੰਨ ਜਿਹੜਾ ਤੁਹਾਡੇ ਤੇ ਕਾਰਵਾਈ ਜ਼ਰੂਰ ਕਰਦਾ ਹੈ। ਕਿਉਂਕਿ ਇੱਥੇ ਸਰ ਜੀ ਜੇ ਤੁਸੀਂ ਫੜੇ ਜਾਂਦੇ ਆ ਨਾ, ਇੱਥੇ ਪੁਲਿਸ ਨੂੰ ਪੈਸੇ ਨਹੀਂ ਦੇ ਸਕਦੇ, ਤੁਸੀਂ ਕਿਸੇ ਐਮ ਐਲ ਏ ਨੂੰ ਫੋਨ ਲਾ ਸਕਦੇ ਆ, ਨਾ ਐਮ ਪੀ ਨੂੰ ਫੋਨ ਲਾ ਸਕਦੇ ਆ, ਨਾ ਜੱਜ ਨੂੰ ਖਰੀਦਿਆ ਜਾ ਸਕਦਾ, ਨਾ ਵਕੀਲ ਨੂੰ ਖਰੀਦਿਆ ਜਾ ਸਕਦਾ। ਇੱਥੇ ਕਾਨੂੰਨ ਜਿਹੜਾ ਸਾਰਿਆਂ ਵਾਸਤੇ ਬਰਾਬਰ ਹੈ। ਕਾਨੂੰਨ ਜਿਹੜਾ ਉਹ ਸਜ਼ਾ ਜ਼ਰੂਰ ਦਿੰਦਾ ਤੇ ਉਹ ਸਜ਼ਾ ਜਿਹੜੀ ਹੈ ਉਹ ਕਦੇ ਵੀ ਮਾਫ ਨਹੀਂ ਹੁੰਦੀ। ਜਿਸ ਤਰ੍ਹਾਂ ਇਹ ਸਜ਼ਾ ਹੋਈ ਹੈ, ਇੱਕ ਸਾਲ ਦਾ ਲਾਇਸੈਂਸ ਗਿਆ ਤੇ ਚਾਰ ਹਜ਼ਾਰ ਡਾਲਰ ਜਿਹੜਾ ਉਹ ਵੀ ਹੁਣ ਦੇਣਾ ਪਵੇਗਾ।
ਬਿਲਕੁਲ ਜੀ, ਔਰ ਜਿਸ ਤਰੀਕੇ ਦੇ ਨਾਲ ਇਮੀਗ੍ਰੈਂਟ ਨੂੰ ਲੈ ਕੇ ਵੱਖ-ਵੱਖ ਜਗ੍ਹਾਵਾਂ ਤੇ ਲੋਕ ਪ੍ਰੋਟੈਸਟ ਕਰ ਰਹੇ ਨੇ, ਕਿਹਾ ਜਾ ਰਿਹਾ ਕਿ ਇਮੀਗ੍ਰੈਂਟ ਨੂੰ ਬਾਹਰ ਕੱਢੋ, ਸਰਕਾਰਾਂ ਵੀ ਸਖਤ ਰੁਖ ਅਖਤਿਆਰ ਕਰ ਰਹੀਆਂ ਨੇ, ਫਿਰ ਅਸੀਂ ਮੌਕਾ ਕਿਉਂ ਦਈਏ? ਇਹ ਸਾਨੂੰ ਸਮਝਣ ਦੀ ਲੋੜ ਹੈਗੀ ਹੈ। ਸਾਡੇ ਪਰਿਵਾਰ ਸਾਡੇ ਨਾਲ ਨੇ, ਸਾਡੀ ਕਮਿਊਨਿਟੀ ਸਾਡੇ ਨਾਲ ਜੁੜੀ ਹੋਈ ਹੈ। ਇਸ ਕਰਕੇ ਸੋਚ ਸਮਝ ਕੇ ਕੋਈ ਵੀ ਗਲਤੀ ਦਾ ਮੌਕਾ ਨਾ ਦਿਓ, ਤਾਂ ਜੋ ਐਟਲੀਸਟ ਇਹਨਾਂ ਨੂੰ ਮੌਕਾ ਨਾ ਮਿਲ ਸਕੇ ਕਿ ਤੁਹਾਨੂੰ ਇੱਥੋਂ ਜਹਾਜ਼ ਦੀ ਤਾਕੀ ਨੂੰ ਤੁਹਾਡਾ ਹੱਥ ਪਵਾ ਦੇਣ ਤੇ ਫਿਰ ਤੁਸੀਂ PUNJAB ਦੇ ਵਿੱਚ ਰੋਂਦੇ ਫਿਰੋ। ਮਿਹਰਬਾਨੀ, ਸ਼ੁਕਰੀਆ ਚੁਗਾਵਾਂ ਸਾਹਿਬ, ਧੰਨਵਾਦ।
ਧੰਨਵਾਦ ਜੀ।